ਜ਼ਰੂਰ ਸੁਣੋ ਜੀ ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਹੀ ਜ਼ਰੂਰੀ ਗੱਲਾਂ। ਨੰਬਰ 1, ਜਦੋਂ ਵੀ ਤੁਸੀਂ ਕਚੌਰੀਆਂ ਬਣਾਉਂਦੇ ਹੋ ਤਾਂ ਪੇੜੇ ਨੂੰ ਹਲਕਾ ਘਿਓ ਜਾਂ ਤੇਲ ਲਗਾ ਕੇ ਵੇਲ ਲਓ। ਫਿਰ ਇਸ ਵਿੱਚ ਮਸਾਲਾ ਭਰ ਕੇ ਇਸ ਨੂੰ ਬੰਦ ਕਰ ਦਿਓ। ਫਿਰ ਹਲਕੇ ਹੱਥਾਂ ਨਾਲ ਇਸ ਨੂੰ ਵੇਲ ਲਓ। ਇਸ ਤਰ੍ਹਾਂ ਕਰਨ ਨਾਲ ਕਚੌਰੀਆਂ ਬਹੁਤ ਹੀ ਸਵਾਦ ਤੇ ਕ੍ਰਿਸਪੀ ਬਣਨਗੀਆਂ। ਨੰਬਰ 2, ਪਕੌੜੇ ਬਣਾਉਣ ਸਮੇਂ ਜਦੋਂ ਉਹਨਾਂ ਵਿੱਚ ਤੁਸੀਂ ਗੋਭੀ ਪਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਉਬਾਲ ਕੇ ਹੀ ਪਾਓ। ਇਸ ਨਾਲ ਪਕੌੜੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ 3, ਜਦੋਂ ਵੀ ਤੁਸੀਂ ਕੋਈ ਵੀ ਦਾਲ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਮਿਰਚ ਹਮੇਸ਼ਾ ਕੱਟ ਕੇ ਹੀ ਪਾਓ, ਪੀਸ ਕੇ ਨਾ ਪਾਓ। ਇਸ ਨਾਲ ਦਾਲ ਸਬਜ਼ੀ ਦਾ ਸਵਾਦ ਦੁੱਗਣਾ ਵੱਧ ਜਾਂਦਾ ਹੈ। ਨੰਬਰ 4, ਜਦੋਂ ਵੀ ਤੁਸੀਂ ਸੇਬ ਨੂੰ ਕੱਟਦੇ ਹੋ ਤਾਂ ਚਾਕੂ ਉੱਪਰ ਨਿੰਬੂ ਦਾ ਰਸ ਲਗਾ ਲਓ। ਇਸ ਨਾਲ ਸੇਬ ਕਾਲਾ ਨਹੀਂ ਹੋਵੇਗਾ। ਨੰਬਰ 5, ਫਰਿੱਜ ਵਿੱਚ ਕਦੇ ਵੀ ਆਲੂ ਨਾ ਰੱਖੋ, ਕਿਉਂਕਿ ਅਜਿਹਾ ਕਰਨ ਨਾਲ ਤੁਹਾਡੀ ਸਿਹਤ ਵਿਗੜ ਸਕਦੀ ਹੈ। ਨੰਬਰ 6, ਜੇਕਰ ਤੁਸੀਂ ਚਾਹ ਵਿੱਚ ਮਲੱਠੀ, ਲੌਂਗ, ਇਲਾਇਚੀ ਤੇ ਦਾਲਚੀਨੀ ਪਾ ਕੇ ਚਾਹ ਬਣਾ ਕੇ ਪੀ ਲੈਂਦੇ ਹੋ ਤਾਂ ਅਜਿਹੀ ਚਾਹ ਤੁਹਾਡੀ ਸਿਹਤ ਲਈ ਬਹੁਤ ਹੀ ਲਾਭਕਾਰੀ ਸਿੱਧ ਹੁੰਦੀ ਹੈ। ਨੰਬਰ 7, ਰੋਜ਼ਾਨਾ ਦੁਪਹਿਰ ਦੇ ਸਮੇਂ ਕੋਈ ਨਾ ਕੋਈ ਹਰੀ ਸਬਜ਼ੀ ਬਣਾ ਕੇ ਹੀ ਖਾਓ। ਇਸ ਨਾਲ ਸਰੀਰ ਨੂੰ ਲੋੜੀਂਦੇ ਤੱਤ ਮਿਲਦੇ ਹਨ। ਨੰਬਰ 8, ਲੂਣਦਾਨੀ ਵਿੱਚ ਅਖਬਾਰ ਵਿਛਾ ਲਓ। ਇਸ ਨਾਲ ਉਹ ਹਮੇਸ਼ਾ ਸਾਫ਼ ਸੁਥਰੀ ਹੀ ਰਹੇਗੀ ਤੇ ਨਾਲ ਹੀ ਤੁਹਾਡਾ ਸਮਾਂ ਵੀ ਬਚੇਗਾ। ਤੁਹਾਨੂੰ ਬਾਰ-ਬਾਰ ਇਸ ਨੂੰ ਸਾਫ਼ ਨਹੀਂ ਕਰਨਾ ਪਵੇਗਾ। ਨੰਬਰ 9, ਮਿਰਚਾਂ ਦੀਆਂ ਡੰਡੀਆਂ ਤੋੜ ਕੇ ਫਰਿੱਜ ਵਿੱਚ ਰੱਖੋ। ਇਸ ਨਾਲ ਉਹ ਜਲਦੀ ਖਰਾਬ ਨਹੀਂ ਹੁੰਦੀਆਂ। ਨੰਬਰ 10, ਜੇਕਰ ਤੁਸੀਂ ਅਦਰਕ ਨੂੰ ਨਰਮ ਹੀ ਰੱਖਣਾ ਚਾਹੁੰਦੇ ਹੋ ਤਾਂ ਇਸ ਨੂੰ ਬਿਨਾਂ ਲਿਫਾਫੇ ਦੇ ਵਿੱਚ ਪਾਏ ਫਰਿੱਜ ਦੇ ਵਿੱਚ ਰੱਖ ਦਿਓ। ਇਸ ਨਾਲ ਉਹ ਨਰਮ ਰਹੇਗਾ। ਨੰਬਰ 11, ਜਦੋਂ ਵੀ ਸ਼ਿਮਲਾ ਮਿਰਚ ਬਣਾ ਰਹੇ ਹੋ ਤਾਂ ਉਸ ਵਿੱਚ ਹਲਕੀ ਜਿਹੀ ਸ਼ੱਕਰ ਮਿਕਸ ਕਰ ਲਓ। ਇਸ ਨਾਲ ਉਸ ਦਾ ਰੰਗ ਹਮੇਸ਼ਾ ਬਰਕਰਾਰ ਰਹੇਗਾ। ਨੰਬਰ 12, ਜਦੋਂ ਵੀ ਤੁਸੀਂ ਸੈਲਫ ਉੱਪਰ ਰੋਟੀ ਬਣਾਉਂਦੇ ਹੋ ਤਾਂ ਉਸ ਨੂੰ ਪਹਿਲਾਂ ਨਮਕ ਜਾਂ ਫਿਰ ਮਿੱਠੇ ਸੋਡੇ ਵਾਲੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਓ। ਇਸ ਨਾਲ ਸੈਲਫ ਦੇ ਸਾਰੇ ਕੀਟਾਣੂ ਮਰ ਜਾਣਗੇ, ਜਿਸ ਨਾਲ ਤੁਹਾਡੀ ਰੋਟੀ ਨੂੰ ਕੋਈ ਵੀ ਗੰਦਾ ਕੀਟਾਣੂ ਨਹੀਂ ਛੂਹੇਗਾ। ਪਰ ਜੇਕਰ ਤੁਸੀਂ ਲੱਕੜੀ ਵਾਲੇ ਚੱਕਲੇ ਦਾ ਇਸਤੇਮਾਲ ਕਰੋ ਤਾਂ ਉਹ ਤੁਹਾਡੀ ਸਿਹਤ ਲਈ ਜ਼ਿਆਦਾ ਵਧੀਆ ਹੈ। ਨੰਬਰ 13, ਬਾਥਰੂਮ ਨੂੰ ਜੇਕਰ ਤੁਸੀਂ ਨਮਕ ਵਾਲੇ ਪਾਣੀ ਨਾਲ ਸਾਫ਼ ਕਰ ਦੇਵੋ ਤਾਂ ਇਸ ਨਾਲ ਤੁਹਾਡਾ ਬਾਥਰੂਮ ਸਾਫ਼ ਹੋ ਜਾਵੇਗਾ ਤੇ ਨਾਲ ਹੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ, ਭਾਵ ਨੈਗੇਟਿਵ ਐਨਰਜੀ ਨਹੀਂ ਰਹੇਗੀ। ਨੰਬਰ 14, ਜੇਕਰ ਔਰਤਾਂ ਨੂੰ ਪੀਰੀਅਡ ਆਏ ਹੋਣ ਤਾਂ ਉਹਨਾਂ ਨੂੰ ਅਚਾਰ ਨੂੰ ਹੱਥ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਅਜਿਹੀ ਹਾਲਤ ਦੇ ਵਿੱਚ ਅਚਾਰ ਨੂੰ ਹੱਥ ਲਾਉਣ ਨਾਲ ਅਚਾਰ ਖਰਾਬ ਹੋ ਜਾਂਦਾ ਹੈ। ਨੰਬਰ 15, ਜਦੋਂ ਵੀ ਤੁਸੀਂ ਆਪਣੇ ਘਰ ਦੀ ਸਾਫ਼ ਸਫਾਈ ਕਰਕੇ ਹਟਦੇ ਹੋ ਤਾਂ ਉਸ ਸਮੇਂ ਘਰ ਵਿੱਚ ਧੂਫ ਜ਼ਰੂਰ ਲਗਾ ਲਿਓ। ਇਸ ਨਾਲ ਘਰ ਵਿੱਚੋਂ ਖੁਸ਼ਬੂ ਬਹੁਤ ਸੁੰਦਰ ਆਉਣ ਲੱਗ ਜਾਂਦੀ ਹੈ। ਨੰਬਰ 16, ਰੋਜ਼ਾਨਾ ਸਵੇਰੇ ਜੇਕਰ ਤੁਸੀਂ ਇੱਕ ਕਲੀ ਲਸਣ ਦੀ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਖੂਨ ਪਤਲਾ ਤੇ ਸਾਫ਼ ਰਹੇਗਾ। ਨੰਬਰ 17, ਜੇਕਰ ਤੁਹਾਨੂੰ ਖੂਨ ਗਾੜ੍ਹੇ ਦੀ ਸਮੱਸਿਆ ਹੈ, ਤੁਹਾਡਾ ਖੂਨ ਗਾੜ੍ਹਾ ਹੋ ਰਿਹਾ ਹੈ, ਤਾਂ ਤੁਸੀਂ ਤਲੀਆਂ ਹੋਈਆਂ ਚੀਜ਼ਾਂ, ਘਿਓ ਤੇ ਨਸ਼ੇ ਖਾਣੇ ਬੰਦ ਕਰ ਦਿਓ, ਨਹੀਂ ਤਾਂ ਤੁਸੀਂ ਕਿਸੇ ਗੰਭੀਰ ਸਮੱਸਿਆ ਦਾ ਸ਼ਿਕਾਰ ਹੋ ਸਕਦੇ ਹੋ। ਖੂਨ ਗਾੜ੍ਹੇ ਦੀ ਸਮੱਸਿਆ ਨੂੰ ਖਤਮ ਕਰਨ ਦੇ ਲਈ ਵੱਧ ਤੋਂ ਵੱਧ ਪਾਣੀ ਪੀਓ। ਨੰਬਰ 18, ਸੌਣ ਤੋਂ ਪਹਿਲਾਂ ਗਰਮ ਪਾਣੀ ਨਾਲ ਇਲਾਇਚੀ ਚਬਾ ਕੇ ਖਾ ਲਓ। ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਹਨ। ਨੰਬਰ 19, ਜੇਕਰ ਤੁਹਾਡੇ ਦੰਦ ਕਮਜ਼ੋਰ ਹੋਣ ਲੱਗ ਪਏ ਹਨ ਤਾਂ ਹਮੇਸ਼ਾ ਨਰਮ ਚੀਜ਼ਾਂ ਦਾ ਸੇਵਨ ਕਰੋ ਅਤੇ ਨਾਲ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਲੌਂਗ ਜ਼ਰੂਰ ਚਬਾ ਲਓ। ਇਸ ਨਾਲ ਦੰਦਾਂ ਨੂੰ ਕਾਫੀ ਲਾਭ ਮਿਲਦਾ ਹੈ। ਨੰਬਰ 20, ਜਦੋਂ ਵੀ ਤੁਸੀਂ ਸ਼ਿਮਲਾ ਮਿਰਚ ਖਾਂਦੇ ਹੋ ਤਾਂ ਇਸ ਨਾਲ ਤੁਹਾਡੀ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਸਰੀਰ ਕਾਫੀ ਤੱਤ ਪ੍ਰਾਪਤ ਕਰ ਲੈਂਦਾ ਹੈ। ਨੰਬਰ 21, ਮੂਲੀ ਨੂੰ ਜੇਕਰ ਤੁਸੀਂ ਰਾਤ ਨੂੰ ਤਰੇਲ ਵਿੱਚ ਰੱਖ ਦਿਓ ਤੇ ਸਵੇਰੇ ਖਾ ਲਓ ਤਾਂ ਅਜਿਹਾ ਕਰਨ ਨਾਲ ਤੇਜ਼ਾਬ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 22, ਨਿੰਮ ਦੇ ਪੱਤੇ ਚਬਾ ਕੇ ਖਾਣ ਨਾਲ ਸਰੀਰ ਦੇ ਅਨੇਕਾਂ ਹੀ ਰੋਗ ਦੂਰ ਹੁੰਦੇ ਨੇ। ਇਸ ਨਾਲ ਚਿਹਰੇ ਦੀਆਂ ਫਿੰਸੀਆਂ ਵੀ ਖਤਮ ਹੋ ਜਾਂਦੀਆਂ ਹਨ। ਨੰਬਰ 23, ਜੇਕਰ ਸਰੀਰ ਉੱਪਰ ਖਾਜ ਹੋਣ ਦੀ ਸਮੱਸਿਆ ਨਹੀਂ ਹਟ ਰਹੀ ਤਾਂ ਤੁਸੀਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਇਸ਼ਨਾਨ ਕਰ ਲਓ। ਇਸ ਨਾਲ ਕਾਫੀ ਆਰਾਮ ਮਿਲਦਾ ਹੈ। ਨੰਬਰ 24, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਤੇ ਸੱਟ ਲੱਗਣ ਕਾਰਨ ਪਾਣੀ ਨਿਕਲ ਰਿਹਾ ਹੈ ਤਾਂ ਤੁਸੀਂ ਉਸ ਉੱਪਰ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਪਾਣੀ ਨਾਲ ਧੋ ਲਓ, ਡਕੋਰ ਕਰ ਲਓ। ਇਸ ਨਾਲ ਜ਼ਖਮ ਸਾਫ਼ ਹੋ ਜਾਵੇਗਾ ਤੇ ਇਨਫੈਕਸ਼ਨ ਦੀ ਸਮੱਸਿਆ ਵੀ ਨਹੀਂ ਹੋਵੇਗੀ। ਨੰਬਰ 25, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਉਸ ਸਮੇਂ ਆਪਣੇ ਸਰੀਰ ਤੇ ਫਟਕੜੀ ਦੇ ਪੀਸ ਨਾਲ ਮਾਲਿਸ਼ ਕਰ ਲਓ। ਇਸ ਨਾਲ ਤੁਹਾਡੀ ਚਮੜੀ ਚਮਕ ਜਾਵੇਗੀ। ਨੰਬਰ 26, ਭੋਜਨ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਨਾਲ ਸਰੀਰ ਨੂੰ 103 ਤਰ੍ਹਾਂ ਦੇ ਰੋਗ ਹੋ ਜਾਂਦੇ ਨੇ ਤੇ ਨਾਲ ਹੀ ਖਾਣਾ ਪਚਣ ਵਿੱਚ ਵੀ ਦੇਰੀ ਹੋ ਜਾਂਦੀ ਹੈ। ਇਸ ਲਈ ਖਾਣਾ ਖਾਣ ਤੋਂ 1 ਘੰਟਾ ਬਾਅਦ ਹੀ ਪਾਣੀ ਪੀਓ। ਨੰਬਰ 27, ਜੇਕਰ ਤੁਹਾਨੂੰ ਸਰਦੀ, ਜ਼ੁਕਾਮ ਜਾਂ ਬਲਗਮ ਹੈ, ਅਜਿਹੇ ਰੋਗਾਂ ਦੇ ਵਿੱਚ ਵੀ ਤੁਸੀਂ ਹਿੰਗ ਦਾ ਇਸਤੇਮਾਲ ਕਰ ਸਕਦੇ ਹੋ। ਇਹ ਕਾਫੀ ਫਾਇਦੇਮੰਦ ਨੁਕਤਾ ਹੈ। ਨੰਬਰ 28, ਜਿਹੜੀਆਂ ਔਰਤਾਂ ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਇਸ਼ਨਾਨ ਕਰਦੀਆਂ ਹਨ, ਉਹ ਸਿਹਤ ਪੱਖੋਂ ਤੰਦਰੁਸਤ ਹੋਣ ਦੇ ਨਾਲ ਨਾਲ ਜਵਾਨ ਵੀ ਰਹਿੰਦੀਆਂ ਹਨ ਤੇ ਇਹਨਾਂ ਔਰਤਾਂ ਦੇ ਘਰ ਵਿੱਚ ਬਰਕਤ ਵੀ ਰਹਿੰਦੀ ਹੈ।
ਨੰਬਰ 29, ਜਿਹੜੇ ਲੋਕ ਰਾਤ ਨੂੰ ਕਮਰੇ ਦੀ ਲਾਈਟ ਬੰਦ ਕਰਕੇ ਹਨੇਰੇ ਵਿੱਚ ਸੌਂਦੇ ਹਨ, ਉਹਨਾਂ ਨੂੰ ਡਿਪਰੈਸ਼ਨ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 30, ਜੇਕਰ ਤੁਸੀਂ ਚਿਹਰੇ ਦੇ ਨਾਲ ਪੂਰੇ ਸਰੀਰ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਸੇਬ ਜ਼ਰੂਰ ਖਾਓ ਤੇ ਦੁੱਧ ਪੀਓ। ਨੰਬਰ 31, ਖੱਟੇ ਫਲ ਖਾਣ ਦੇ ਨਾਲ ਪੇਟ ਦੀ ਚਰਬੀ ਘਟਣ ਲੱਗ ਜਾਂਦੀ ਹੈ ਤੇ ਨਾਲ ਹੀ ਸਰੀਰ ਅੰਦਰ ਵਿਟਾਮਿਨ ਸੀ ਦੀ ਕਮੀ ਵੀ ਪੂਰੀ ਹੋ ਜਾਂਦੀ ਹੈ। ਨੰਬਰ 32, ਸਵੇਰ ਦੇ ਸਮੇਂ ਖੀਰਾ ਖਾਣ ਨਾਲ ਦਿਲ ਦੀ ਧੜਕਣ ਹਮੇਸ਼ਾ ਸਹੀ ਰਹਿੰਦੀ ਹੈ ਤੇ ਨਾਲ ਹੀ ਸਰੀਰ ਅੰਦਰ ਪਾਣੀ ਦੀ ਕਮੀ ਵੀ ਨਹੀਂ ਹੁੰਦੀ। ਨੰਬਰ 33, ਗੁਬਾਰ ਫਲੀ ਨੂੰ ਜਾਂ ਭਾਵ ਗੁਬਾਰੇ ਦੀਆਂ ਫਲੀਆਂ ਨੂੰ ਪੋਸ਼ਕ ਤੱਤਾਂ ਦਾ ਖਜ਼ਾਨਾ ਕਿਹਾ ਜਾਂਦਾ ਹੈ, ਇਸ ਲਈ ਇਹਨਾਂ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 34, ਜਦੋਂ ਵੀ ਤੁਸੀਂ ਮੇਥੀ ਦੀ ਖਿਚੜੀ ਬਣਾ ਰਹੇ ਹੋ ਤਾਂ ਉਸ ਸਮੇਂ ਇਸ ਨੂੰ ਭਿਉਣ ਸਮੇਂ ਇਸ ਦੇ ਵਿੱਚ ਨਮਕ ਜ਼ਰੂਰ ਪਾਓ। ਨੰਬਰ 35, ਕਰੇਲਾ ਖਾਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ ਤੇ ਨਾਲ ਹੀ ਇਹ ਸਰੀਰ ਦੇ ਅੰਦਰ ਵਾਲੇ ਖੂਨ ਨੂੰ ਸਾਫ਼ ਕਰਨ ਦਾ ਕੰਮ ਵੀ ਕਰਦਾ ਹੈ। ਨੰਬਰ 36, ਦਹੀਂ ਦੇ ਉੱਪਰ ਵਾਲਾ ਜਿਹੜਾ ਪਾਣੀ ਹੁੰਦਾ ਉਹ ਸਾਡੇ ਲੀਵਰ ਨੂੰ ਸਾਫ਼ ਕਰਨ ਦਾ ਕੰਮ ਕਰਦਾ ਤੇ ਨਾਲ ਹੀ ਇਹ ਸਾਡੀ ਪਾਚਨ ਕਿਰਿਆ ਨੂੰ ਵੀ ਸਹੀ ਕਰਨ ਦਾ ਕੰਮ ਕਰਦਾ ਹੈ, ਇਸ ਲਈ ਰੋਜ਼ਾਨਾ ਇਸ ਦਾ ਇਸਤੇਮਾਲ ਕਰੋ। ਨੰਬਰ 37, ਖਰਬੂਜਾ ਵਾਲਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ ਤੇ ਨਾਲ ਹੀ ਇਹ ਸਾਡੇ ਸੀਨੇ ਦੀ ਜਲਣ ਨੂੰ ਘੱਟ ਕਰਨ ਦਾ ਕੰਮ ਵੀ ਕਰਦਾ ਹੈ। ਨੰਬਰ 38, ਰਾਤ ਦੀਆਂ ਬਚੀਆਂ ਰੋਟੀਆਂ ਨੂੰ ਸਵੇਰੇ ਜ਼ਰੂਰ ਖਾ ਲੈਣਾ ਚਾਹੀਦਾ ਹੈ। ਇਹਨਾਂ ਨੂੰ ਖਾਣ ਨਾਲ ਸਰੀਰ ਦੀਆਂ ਅਨੇਕਾਂ ਬਿਮਾਰੀਆਂ ਖਤਮ ਹੁੰਦੀਆਂ ਹਨ। ਨੰਬਰ 39, ਜੇਕਰ ਤੁਸੀਂ ਘਿਓ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਵਾਲ ਚਮਕਦਾਰ ਤੇ ਮਜ਼ਬੂਤ ਹੁੰਦੇ ਹਨ ਤੇ ਤੁਹਾਨੂੰ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 40, ਜੇਕਰ ਤੁਸੀਂ ਜ਼ਿਆਦਾ ਥਕਾਵਟ ਮਹਿਸੂਸ ਕਰ ਰਹੇ ਹੋ ਤਾਂ ਥੋੜ੍ਹਾ ਜਿਹਾ ਗੁੜ ਜ਼ਰੂਰ ਖਾਓ, ਕਿਉਂਕਿ ਇਹ ਤੁਹਾਡੀ ਐਨਰਜੀ ਨੂੰ ਵਧਾਉਣ ਵਿੱਚ ਤੁਹਾਡੀ ਬਹੁਤ ਮਦਦ ਕਰੇਗਾ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।